ਘਰ ਦੇ ਵਿੱਚ ਆਪਣੇ ਦਾਦੂ ਨੂੰ ਦੇਖਦਾ ਸੀ, ਪਾਪਾ ਨੂੰ ਦੇਖਦਾ ਸੀਗਾ ਪੱਗ ਬੰਨ੍ਹਦੇ ਹੋਏ, ਚਾਚੂ ਇਹਦੇ ਦੁਮਾਲਾ ਬੰਨ੍ਹਦੇ ਹੈਗੇ, ਉਹਨਾਂ ਨੂੰ ਦੇਖਦਾ। ਫਿਰ ਇਹਨੂੰ ਵੀ ਆਇਆ ਸ਼ੌਂਕ, ਮੈਂ ਵੀ ਬੰਨ੍ਹਨੀ ਹੈਗੀ। ਇਹਨੇ 3 ਇਅਰਸ ਤੋਂ ਸਟਾਰਟ ਕਰਤੀ ਸੀ ਪੱਗ ਬੰਨ੍ਹਨੀ। ਇਹਨੂੰ ਸ਼ੌਂਕ ਸੀਗਾ, ਛੋਟੇ ਦਸਤਾਰਾਂ ਲੈ ਕੇ ਇਹਨੇ ਬੰਨ੍ਹਣੀ ਸ਼ੁਰੂ ਕਰਤੀਆਂ ਸੀਗੀਆਂ ਆਪਣੇ ਆਪ ਹੀ। ਫਿਰ ਹੌਲੀ ਹੌਲੀ ਓਕੇਜਨਲੀ ਵੀ ਇਹਨੇ ਟਰਬਨ ਹੀ ਬੰਨ੍ਹ ਕੇ ਜਾਣੀ, ਜਿੱਥੇ ਵੀ ਜਾਣਾ ਇਹਨੇ ਪਟਕੇ ਨਾਲ ਨਹੀਂ ਜਾਣਾ ਉੱਥੇ ਵੀ। ਮੈਂ ਪੱਗ ਬੰਨ੍ਹ ਕੇ ਹੀ ਜਾਵਾਂਗਾ, ਆਪਣੇ ਚਾਚੂ ਨੂੰ ਉਠਾਉਣਾ ਸਵੇਰੇ, ਮੈਨੂੰ ਪੱਗ ਬੰਨ੍ਹੋ ਤਾਂ ਮੈਂ ਜਾਣਾ ਫੰਕਸ਼ਨ 'ਤੇ। ਇਹਨੇ ਸਕੂਲ ਜਾਣ ਤੋਂ ਪਹਿਲੇ ਗੁਰਦੁਆਰਾ ਸਾਹਿਬ ਸਵੇਰੇ ਹੋ ਕੇ ਜਾਣਾ ਆਪਣੇ ਫਾਦਰ ਨਾਲ, ਉਸ ਤੋਂ ਬਾਅਦ ਸਕੂਲ ਜਾਂਦਾ। ਜੇ ਅਸੀਂ ਮਨਾ ਵੀ ਕਰਾਂਗੇ ਅੱਜ ਲੇਟ ਹੋ ਰਹੇ ਹੋ, ਨਹੀਂ ਜਾਣਾ, ਬਟ ਇਹ ਨਹੀਂ, ਮੈਂ ਗੁਰਦੁਆਰਾ ਸਾਹਿਬ ਹੋ ਕੇ ਮੈਂ ਫਿਰ ਸਕੂਲ ਜਾਵਾਂਗਾ। ਤੇ ਉਸ ਤੋਂ ਬਾਅਦ ਇਹਨੇ ਲੈਂਦਾ, ਬੱਚੇ ਮੋਬਾਈਲ ਸਾਰੇ ਲੈਂਦੇ, ਇਹ ਵੀ ਲੈਂਦਾ, ਇਹ YouTube 'ਤੇ ਪੱਗ ਬੰਨ੍ਹਣੀ ਸਿੱਖਦਾ ਕਿ ਕਿੱਦਾਂ ਬੰਨ੍ਹਣੀ ਹੈ ਪੱਗ।
ਅੱਜ ਜਿੱਥੇ ਇੱਕ ਪਾਸੇ ਸਾਨੂੰ ਜਿਹੜੇ ਨੌਜਵਾਨ ਨੇ, ਪੰਜਾਬੀ ਨੇ, ਉਹਨਾਂ ਨੂੰ ਵੱਡਿਆਂ ਨੂੰ ਵੀ ਕਹਿਣਾ ਪੈਂਦਾ ਹੈ ਕਿ ਪੱਗਾਂ ਬੰਨ੍ਹਿਆ ਕਰੋ, ਤੁਸੀਂ ਟੋਪੀਆਂ ਨਾ ਪਾਇਆ ਕਰੋ, ਉੱਥੇ ਹੀ ਦੂਜੇ ਪਾਸੇ ਅੱਜ ਤੁਹਾਨੂੰ ਇੱਕ ਅਜਿਹੇ ਬੱਚੇ ਨਾਲ ਮਿਲਵਾ ਰਹੇ ਹਾਂ ਜਿਹੜਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਵੀ ਪੱਗ ਨਾਲ ਇੰਨਾ ਪਿਆਰ ਹੈ ਕਿ ਆਪ ਆਪਣੇ ਹੱਥੀਂ ਪੱਗ ਪੂਣੀ ਵੀ ਕਰਦਾ, ਪੱਗ ਵੀ ਬੰਨ੍ਹ ਲੈਂਦਾ ਤੇ ਇੰਨੀ ਸੋਹਣੀ ਪੱਗ ਬੰਨ੍ਹਦਾ, ਪੰਜਾਬੀ ਇੰਨੀ ਵਧੀਆ ਬੋਲਦਾ। ਤੁਸੀਂ ਕੁਝ ਜਿਹੜਾ ਹੁਣੇ ਹਾਈਲਾਈਟਸ ਦੇ ਵਿੱਚ ਦੇਖਿਆ ਹੋਵੇਗਾ ਤੇ ਹੁਣ ਤੁਹਾਨੂੰ ਉਸ ਬੱਚੇ ਨਾਲ ਗੱਲਬਾਤ ਕਰਵਾਈ ਹੈ ਤੇ ਉਸ ਤੋਂ ਬਾਅਦ ਉਹਦੇ ਮਦਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇੰਨੇ ਛੋਟੇ ਬੱਚੇ ਨੂੰ ਪੱਗ ਨਾਲ ਕਿੱਦਾਂ ਪਿਆਰ ਪਿਆ। ਆਮ ਦੇਖਿਆ ਜਾਵੇ ਤਾਂ ਸਾਡੇ ਘਰਾਂ ਦੇ ਵਿੱਚ ਅੱਜ ਜਿਹੜਾ ਹੈ, ਕਿਉਂਕਿ ਬੱਚੇ ਜਿਹੜੇ ਹੁੰਦੇ ਨੇ ਛੋਟੇ, ਉਹ ਕਾਰਟੂਨ ਦੇਖਣ ਤੋਂ ਹੀ ਨਹੀਂ ਵਿਹਲ ਹੁੰਦੀ ਉਹਨਾਂ ਨੂੰ, ਉਹਨਾਂ ਨੂੰ ਮੋਬਾਈਲ ਤੋਂ ਹੀ ਨਹੀਂ ਫੁਰਸਤ ਮਿਲਦੀ, ਪਰ ਇਸ ਉਮਰ ਦੇ ਵਿੱਚ ਬੱਚਾ ਪੱਗ ਬੰਨ੍ਹ ਰਿਹਾ। ਮਿਲਦੇ ਹਾਂ ਜੀ ਉਹਨਾਂ ਦੇ ਮਾਤਾ ਜੀ ਨਾਲ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੰਨੀ ਏਜ ਹੈ ਬੱਚੇ ਦੀ?
5 ਇਅਰਸ ਹੈ ਜੀ।
5 ਇਅਰਸ ਦੇ ਵਿੱਚ ਇੰਨੀ ਸੋਹਣੀ ਪੱਗ ਬੰਨ੍ਹ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਪੁੱਛਣਾ ਚਾਹਾਂਗੇ ਕਿ ਇਹਨੂੰ ਇੰਨਾ ਪਿਆਰ ਕਿੱਥੋਂ ਪਿਆ ਪੱਗ ਦੇ ਨਾਲ?
ਘਰ ਦੇ ਵਿੱਚ ਆਪਣੇ ਦਾਦੂ ਨੂੰ ਦੇਖਦਾ ਸੀ, ਪਾਪਾ ਨੂੰ ਦੇਖਦਾ ਸੀਗਾ ਪੱਗ ਬੰਨ੍ਹਦੇ ਹੋਏ, ਚਾਚੂ ਇਹਦੇ ਦੁਮਾਲਾ ਬੰਨ੍ਹਦੇ ਹੈਗੇ, ਉਹਨਾਂ ਨੂੰ ਦੇਖਦਾ। ਫਿਰ ਇਹਨੂੰ ਵੀ ਆਇਆ ਸ਼ੌਂਕ, ਮੈਂ ਵੀ ਬੰਨ੍ਹਨੀ ਹੈਗੀ। ਇਹਨੇ 3 ਇਅਰਸ ਤੋਂ ਸਟਾਰਟ ਕਰਤੀ ਸੀ ਪੱਗ ਬੰਨ੍ਹਣੀ।
ਅੱਛਾ, ਮਤਲਬ 3 ਸਾਲ ਦਾ ਬੱਚਾ ਜਿਹੜਾ ਹੈ, ਜਿਹੜਾ ਹਜੇ ਕਲੀਅਰ ਵਰਡਸ ਵੀ ਨਹੀਂ ਬੋਲਦਾ ਜਾਂ ਜਿਹੜਾ ਹਜੇ ਜਿਹਨੂੰ ਪਛਾਣ ਨਹੀਂ ਪ੍ਰੋਪਰ ਹੁੰਦੀ, ਉਹ ਬੱਚਾ ਪੱਗ ਬੰਨ੍ਹਣ ਲੱਗ ਗਿਆ।
ਹਾਂਜੀ ਬਿਲਕੁਲ। ਇਹਨੂੰ ਸ਼ੌਂਕ ਸੀਗਾ, ਛੋਟੇ ਦਸਤਾਰਾਂ ਲੈ ਕੇ ਇਹਨੇ ਬੰਨ੍ਹਣੀ ਸ਼ੁਰੂ ਕਰਤੀਆਂ ਸੀਗੀਆਂ ਆਪਣੇ ਆਪ ਹੀ। ਫਿਰ ਹੌਲੀ ਹੌਲੀ ਓਕੇਜਨਲੀ ਵੀ ਇਹਨੇ ਟਰਬਨ ਹੀ ਬੰਨ੍ਹ ਕੇ ਜਾਣੀ, ਜਿੱਥੇ ਵੀ ਜਾਣਾ ਇਹਨੇ ਪਟਕੇ ਨਾਲ ਨਹੀਂ ਜਾਣਾ ਉੱਥੇ ਵੀ। ਮੈਂ ਪੱਗ ਬੰਨ੍ਹ ਕੇ ਹੀ ਜਾਵਾਂਗਾ, ਆਪਣੇ ਚਾਚੂ ਨੂੰ ਉਠਾਉਣਾ ਸਵੇਰੇ, ਮੈਨੂੰ ਪੱਗ ਬੰਨ੍ਹੋ ਤਾਂ ਮੈਂ ਜਾਣਾ ਫੰਕਸ਼ਨ 'ਤੇ। ਤੇ ਹੌਲੀ ਹੌਲੀ ਫਿਰ ਇੱਥੇ ਮੈਂ ਲੁਧਿਆਣੇ ਆਈ, ਫਿਰ ਮੈਨੂੰ ਜੱਸੀ ਭਾਜੀ ਤੋਂ ਪਤਾ ਲੱਗਿਆ, ਫਿਰ ਮੈਂ ਕਿਹਾ ਹੱਥ ਸਾਫ਼ ਕਰਨ ਲਈ ਉਹਨਾਂ ਕੋਲ ਲਗਾਇਆ, ਹੁਣ ਤੁਹਾਡੇ ਸਾਹਮਣੇ ਕਿੰਨੀ ਅੱਛੀ ਪੱਗ ਬੰਨ੍ਹ ਰਿਹਾ ਉਹ।
ਅੱਛਾ, ਜਿਹੜੇ ਛੋਟੇ ਬੱਚੇ ਇਦਾਂ ਦੀ ਏਜ ਦੇ ਨਾਲ ਦੇ ਹੋਰ ਫਰੈਂਡਸ ਹੁੰਦੇ ਨੇ ਜਿਹੜੇ, ਉਹ ਵੀ ਦੇਖ ਕੇ ਕਹਿੰਦੇ ਹੋਣਗੇ ਵੀ ਇਸ ਪੱਗ ਬੰਨ੍ਹ ਰਿਹਾ, ਸਾਨੂੰ ਵੀ ਪੱਗ ਬੰਨ੍ਹਣੀ, ਅਸੀਂ ਵੀ ਸਿੱਖਣਾ, ਇੱਦਾਂ ਹੁੰਦਾ, ਪ੍ਰਭਾਵ ਪੈਂਦਾ?
ਨਹੀਂ, ਬੇਸਿਕਲੀ ਮੈਂ ਬਿਆਸ ਤੋਂ ਆਈ ਹਾਂ, ਉੱਥੇ ਇੰਨੇ ਸਰਦਾਰ ਫੈਮਿਲੀਜ਼ ਬਹੁਤ ਘੱਟ ਨੇ, ਉੱਥੇ ਨਹੀਂ ਨੇ। ਸਾਰਾ ਉੱਥੇ ਰਾਧਾ ਸੁਆਮੀ ਵਗੈਰਾ ਸਭ ਉਹਨਾਂ ਨੂੰ ਮੰਨਦੇ ਹੈਗੇ ਆ। ਉੱਥੇ ਇਕੱਲਾ ਹੀ ਹੈ ਵੈਸੇ ਓਕੇਜਨਲੀ ਇਹ ਉੱਥੇ ਪੱਗ ਬੰਨ੍ਹਦਾ ਹੈਗਾ ਜਿਹੜਾ ਬੱਚਿਆਂ ਦੇ ਵਿੱਚ।
ਮਤਲਬ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਮਿਸਾਲ ਹੈ ਕਿ ਇਸ ਇੰਨੀ ਛੋਟੀ ਉਮਰ 'ਚ ਆਪ ਪੱਗ ਬੰਨ੍ਹ ਰਿਹਾ, ਜਿੱਥੇ ਆਸੇ-ਪਾਸੇ ਕੋਈ ਹੋਰ ਸਰਦਾਰ ਫੈਮਿਲੀਜ਼ ਨਹੀਂ ਹੈਗੀਆਂ, ਉੱਥੇ ਵੀ ਇਕੱਲਾ ਬੱਚਾ ਜਿਹੜਾ ਹੈ ਉਹ ਮਤਲਬ ਸਿੱਖੀ ਦੀ ਜਿਹੜੀ ਸ਼ਾਨ ਹੈ, ਦਸਤਾਰ, ਉਹਨੂੰ ਉੱਚਾ ਚੱਕ ਕੇ ਲੈ ਕੇ ਜਾ ਰਿਹਾ।
ਬਿਲਕੁਲ ਸਰ।
ਅੱਛਾ, ਕੀ ਕਹਿਣਾ ਚਾਹੋਗੇ ਹੋਰ ਮਦਰਸ ਜਿਹੜੀਆਂ ਨੇ, ਹੋਰ ਮਾਵਾਂ ਨੂੰ, ਕਿ ਬੱਚਿਆਂ ਨੂੰ ਜਿਹੜੇ ਕਹਿੰਦੇ ਨੇ ਕਿ ਸਿੱਖੀ ਦੇ ਨਾਲ ਜੁੜਦੇ ਨਹੀਂ ਸਾਡੇ ਬੱਚੇ, ਜਾਂ ਉਹ ਗੁਰਦੁਆਰਾ ਸਾਹਿਬ ਅਸੀਂ ਲੈ ਕੇ ਜਾਂਦੇ ਹਾਂ, ਉੱਥੇ ਸਾਡੇ ਨਾਲ ਨਹੀਂ ਜਾਂਦੇ, ਪੱਗਾਂ ਨਾਲ ਪਿਆਰ ਨਹੀਂ ਹੈਗਾ, ਕੀ ਮੈਸੇਜ ਤੁਹਾਡੇ ਵੱਲੋਂ ਹੋਏਗਾ?
ਇਹਨੇ ਸਕੂਲ ਜਾਣ ਤੋਂ ਪਹਿਲੇ ਗੁਰਦੁਆਰਾ ਸਾਹਿਬ ਸਵੇਰੇ ਹੋ ਕੇ ਜਾਣਾ ਆਪਣੇ ਫਾਦਰ ਨਾਲ, ਉਸ ਤੋਂ ਬਾਅਦ ਸਕੂਲ ਜਾਂਦਾ। ਜੇ ਅਸੀਂ ਮਨਾ ਵੀ ਕਰਾਂਗੇ ਅੱਜ ਲੇਟ ਹੋ ਰਹੇ ਹੋ, ਨਹੀਂ ਜਾਣਾ, ਬਟ ਇਹ ਨਹੀਂ, ਮੈਂ ਗੁਰਦੁਆਰਾ ਸਾਹਿਬ ਹੋ ਕੇ ਮੈਂ ਫਿਰ ਸਕੂਲ ਜਾਵਾਂਗਾ। ਤੇ ਉਸ ਤੋਂ ਬਾਅਦ ਇਹਨੇ ਲੈਂਦਾ, ਬੱਚੇ ਮੋਬਾਇਲ ਸਾਰੇ ਲੈਂਦੇ, ਇਹ ਵੀ ਲੈਂਦਾ। ਇਹ YouTube 'ਤੇ ਪੱਗ ਬੰਨ੍ਹਣੀ ਸਿੱਖਦਾ ਕਿ ਕਿੱਦਾਂ ਬੰਨ੍ਹਣੀ ਹੈ ਪੱਗ। YouTube ਤੋਂ ਦੇਖ ਦੇਖ ਕੇ ਪੱਗ ਬੰਨ੍ਹਦਾ ਰਿਹਾ ਆਪਣੇ ਆਪ ਹੀ।
ਕਿਸੇ ਕੰਪੀਟੀਸ਼ਨ ਦੇ ਵਿੱਚ ਪਾਰਟ ਲਿੱਤਾ ਹਾਲੇ ਤੱਕ ਇਹਨੇ?
ਇੱਕ ਕਰਾਟੇ ਖੇਡਦਾ ਸਰ।
ਅੱਛਾ, ਕਰਾਟੇ ਵੀ ਖੇਡਦਾ ਇੰਨੀ ਛੋਟੀ ਏਜ ਦੇ ਵਿੱਚ?
He won 5 medals, 3 gold medals, 1 bronze and 1 silver medal.
In karate?
ਹਾਂਜੀ, ਇਨ ਕਰਾਟੇ।
ਵੈਰੀ ਗੁੱਡ। ਮਤਲਬ ਇੰਨਾ ਟੈਲੈਂਟ ਛੋਟੇ ਜਿਹੇ ਬੱਚੇ ਦੇ ਵਿੱਚ, ਤੇ ਜੋ ਤੁਸੀਂ ਇਹਦੀ ਗੱਲਬਾਤ ਸੁਣੀ ਹੈ, ਉਹ ਬੱਚੇ ਨੇ ਖੁਦ ਆਪ ਕੀਤੀ ਹੈ ਗੱਲ, ਇੱਦਾਂ ਨਹੀਂ ਹੈ ਕਿ ਹਾਂ ਉਹਨੂੰ ਕਿਹਾ ਹੋਵੇ ਕਿਸੇ ਨੇ। ਇਹ ਬੱਚੇ ਨੂੰ ਇੰਨਾ ਪਿਆਰ ਹੈ ਪੱਗ ਦੇ ਨਾਲ। ਬੇਟਾ, ਤੁਸੀਂ ਇੰਨੀ ਛੋਟੀ ਏਜ ਦੇ ਵਿੱਚ ਪੱਗ ਆਪੇ ਬੰਨ੍ਹ ਲੈਂਦੇ ਹੋ, ਚਾਚੂ ਨੂੰ ਦੇਖ ਕੇ ਪੱਗ ਬੰਨ੍ਹਦੇ ਸੀਗੇ, ਤੁਸੀਂ ਬਾਕੀ ਬੱਚਿਆਂ ਨੂੰ ਕੀ ਕਹੋਗੇ ਕਿ ਤੂੰ ਵੀ ਪੱਗ ਬੰਨ੍ਹਿਆ ਕਰੋ? ਤੁਸੀਂ ਵੀ ਬਾਕੀ ਬੱਚੇ ਜਿਹੜੇ ਪੱਗ ਨਹੀਂ ਬੰਨ੍ਹਦੇ, ਉਹਨਾਂ ਨੂੰ ਕੀ ਕਹੋਗੇ?
ਪੱਗ ਬੰਨਿਆ ਕਰੋ।
ਪੱਗ ਸੋਹਣੀ ਲੱਗਦੀ ਹੈ। ਤੁਸੀਂ ਕਰਾਟੇ ਵੀ ਖੇਡਦੇ ਹੋ? ਕਿੱਥੋਂ ਸਿੱਖਿਆ ਸੀ?
ਪਾਪਾ ਕੋਲੋਂ।
ਕਰਾਟੇ ਵੀ ਪਾਪਾ ਕੋਲੋਂ ਸਿੱਖੇ ਨੇ?
ਕਰਾਟੇ ਅਕੈਡਮੀ ਜੁਆਇਨ ਕਰਾਈ ਹੋਈ ਹੈ ਉੱਥੇ।
ਤੇ ਅੱਗੇ ਹੁਣ ਤੁਹਾਡਾ ਕੀ ਹੈਗਾ, ਮਤਲਬ ਕੀ ਸੋਚਿਆ ਕਿ ਬੱਚੇ ਨੂੰ ਜਿਵੇਂ ਇੰਨੀ ਸੋਹਣੀ ਪੱਗ ਬੰਨ੍ਹਦਾ ਹੈ ਜਾਂ ਕਰਾਟੇ ਖੇਡਦਾ, ਤਾਂ ਅੱਗੇ ਤੁਹਾਨੂੰ ਕੀ ਇੱਕ ਇਹਦਾ ਡ੍ਰੀਮ ਇਹਦਾ ਲੈ ਕੇ ਚੱਲ ਰਹੇ ਹੋ ਕਿ ਕਿੱਥੇ ਕੁ ਤੱਕ ਲੈ ਕੇ ਜਾਣਾ?
ਹੁਣ ਨੈਕਸਟ ਟਾਈਮ ਮੈਂ ਬਿਆਸ ਤੋਂ ਆਈ ਬੇਸਿਕਲੀ, ਮੈਂ ਨੈਕਸਟ ਟਾਈਮ ਲੁਧਿਆਣੇ ਆਵਾਂਗੀ, ਫਿਰ ਮੈਂ ਜੱਸੀ ਸਰ ਕੋਲ ਹੀ ਇਹਨੂੰ ਐਕਟਿੰਗ ਕਲਾਸਿਸ ਲਈ ਜੁਆਇਨ ਕਰਾਉਣਾ ਹੈ।
ਅੱਛਾ।
ਹਾਂਜੀ।
ਤਾਂ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਇੰਨੀ ਛੋਟੀ ਉਮਰ ਦੇ ਵਿੱਚ ਬੱਚਾ ਜਿਹੜਾ ਉਹ ਪੱਗ ਵੀ ਬੰਨ੍ਹਦਾ ਹੈ, ਉਹਨੂੰ ਪਿਆਰ ਹੈ ਪੱਗ ਦੇ ਨਾਲ ਬੇਸਿਕਲੀ, ਕਿ ਧੱਕੇ ਨਾਲ ਨਹੀਂ ਕਹਿਣਾ ਪੈਂਦਾ ਕਿ ਪੱਗ ਬੰਨ੍ਹਣੀ ਹੈ ਜਾਂ ਪਟਕਾ ਬੰਨ੍ਹਣਾ ਜਾਂ ਦਸਤਾਰ ਬੰਨ੍ਹਣਾ, ਬੱਚੇ ਨੂੰ ਖੁਦ ਪਿਆਰ ਹੈ। ਅੱਜ ਦੇ ਸਾਡੇ ਜਿਹੜੇ ਆਉਣ ਵਾਲੇ ਬੱਚੇ ਨੇ, ਪੇਰੈਂਟਸ ਨੂੰ ਇਹੀ ਜਿਹੜਾ ਰਿਕੁਐਸਟ ਹੈ ਕਿ ਬੱਚਿਆਂ ਨੂੰ ਜੇ ਆਪਾਂ ਇਸ ਏਜ ਤੋਂ ਹੀ ਨਾਲ ਲਾਵਾਂਗੇ ਦਸਤਾਰਾਂ ਦੇ, ਪੱਗ ਦੇ, ਤਾਂ ਬੱਚੇ ਜਿਹੜਾ ਉਹਨਾਂ ਦੇ ਅੰਦਰ ਪਿਆਰ ਜਾਗੇਗਾ ਇਸ ਚੀਜ਼ ਦਾ। ਨਹੀਂ ਤਾਂ ਫਿਰ ਕੀ ਹੁੰਦਾ ਹੈ ਕਿ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ, ਸੰਗਤ ਦਾ ਅਸਰ ਇਹੋ ਜਿਹਾ ਹੋ ਜਾਂਦਾ, ਉਸ ਟਾਈਮ ਮਾਂ ਪਿਓ ਕਹਿੰਦੇ ਨੇ ਕਿ ਬੱਚੇ ਸਾਡੇ ਕਹਿਣੇ ਤੋਂ ਬਾਹਰ ਹੋ ਗਏ, ਪਰ ਛੋਟੀ ਉਮਰ ਦੇ ਵਿੱਚ ਧਿਆਨ ਨਹੀਂ ਰੱਖਿਆ ਜਾਂਦਾ। ਤਾਂ ਜ਼ਰੂਰ ਜਿਹੜਾ ਹੈ ਅਸੀਂ ਹੁਣ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ ਉਹ ਜੱਸੀ ਸਰ ਨਾਲ, ਜਿਹੜੇ ਇਹਦੇ ਟੀਚਰ ਨੇ, ਜਿਨ੍ਹਾਂ ਨੇ ਇੱਦਾਂ ਦੇ ਹੋਰ ਬੜੇ ਬੱਚਿਆਂ ਨੂੰ ਜਿਹੜਾ ਪੱਗ ਬੰਨ੍ਹਣੀ ਸਿਖਾਈ ਹੈ।